ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder। ਤੇ ਪਾਣੀ ਆ ਗਿਆ ਘੱਗਰ ਦੇ ਵਿੱਚ। ਸ਼ਾਮੀਂ ਕੱਲ੍ਹ 4 ਵਜੇ ਦਾ ਪਾਣੀ ਆ ਗਿਆ ਤੇ ਹਾਲੇ ਧਾਰ ਦੇ ਵਿੱਚ ਵਿੱਚ ਹੀ ਹੈ। ਤੇ ਆਹ ਬੂਟੀ ਜਿਹੜੀ ਡਾਫ ਲੱਗਣੀ ਸਟਾਰਟ ਹੋ ਗਈ ਹੈ। ਪੁਲਾਂ ਦੇ ਨਾਲ ਲੱਗ ਗਈ ਆ ਬੂਟੀ ਤੇ ਕੋਈ ਹਾਲੇ ਮਹਿਕਮੇ ਵੱਲੋਂ ਕੋਈ ਮਸ਼ੀਨ ਮਸ਼ੂਨ ਤੇ ਆਈ ਨਹੀਂ, ਪੋਕਲੈਨ ਵਗੈਰਾ, ਜਿਹੜੀ ਬੂਟੀ ਕੱਢੀ ਜਾਵੇ, ਡਾਫ ਨਾ ਜ਼ਿਆਦਾ ਲੱਗੇ। ਬਾਕੀ ਅੱਗੇ ਨੂੰ ਚੱਲਦੇ ਹਾਂ ਆਪਾਂ। ਝੋਨੇ ਝਾਨੇ ਲੱਗਣ ਦੇ ਸਨ ਤੇ ਉੱਧਰੋਂ ਖਤਰਾ ਤੇ ਫਿਰ ਹੁੰਦਾ ਹੀ ਹੈ। ਚਲੋ ਸੁੱਖ ਸੁਖਾਂ ਦਾ ਨਿਕਲ ਜੇ ਪਾਣੀ। ਬੂਟੀ ਸਾਰੀ ਇੱਧਰ ਇਕੱਠੀ ਹੋ ਗਈ। ਤੇ ਪਾਣੀ ਸਾਰਾ ਉੱਧਰ ਜਾਂਦਾ ਛਾਣੀ ਛਾਣੀ। ਹੋਰ ਗੁਰਜੀਤ ਸਿੰਘ ਜੀ? ਸਪੀਡ ਤੇ ਕਾਫੀ ਤੇਜ਼ ਹੈ ਪਾਣੀ ਦੀ। ਸਾਧਨ ਚੱਲ ਰਹੇ ਨੇ। ਹੁਣ ਖੜ੍ਹੇ ਹਾਂ ਇਸ ਟਾਈਮ ਆਪਾਂ ਪਿੰਡ ਹਾਰਨੀ ਵਾਲੇ ਪੁਲ ਤੇ, ਵਾਇਆ ਐਲਨਾਬਾਦ। ਵੇਖੀਂ ਭਰਾਵਾ, ਹੌਲੀ ਆਉਣ ਦੇ ਗੱਡੀ। ਬਹੁਤ ਹੀ ਜ਼ਿਆਦਾ ਬੂਟੀ ਹੋਈ ਵੀ, ਉਹ ਕਿੱਥੋਂ ਤੱਕ ਲੱਗ ਗਈ, ਘੱਟੋ ਘੱਟ ਕਿੱਲਾ ਡੇਢ ਦੀ ਡਾਫ ਲੱਗ ਗਈ। ਉਹ ਆਪਣਾ ਪਿੰਡ ਹੈ ਹਾਰਨੀਆਂ। ਤੇ ਨਾਲ ਝੋਨੇ ਲੱਗੇ ਪਏ ਆ, ਝੋਨਿਆਂ ਨੂੰ ਵੀ ਖਤਰਾ ਹੈ। ਤੇ ਪੰਜਾਬ 'ਚ ਕੀ ਮਾਹੌਲ ਹੈ, ਥੋੜ੍ਹਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੋ। ਤੇ ਵੇਖਦੇ ਹਾਂ ਹੁਣ ਕੱਲ੍ਹ ਤੱਕ ਪਾਣੀ ਲਹਿੰਦਾ ਜਾਂ ਚੜ੍ਹਦਾ, ਅਪਡੇਟ ਮਿਲਦੀ ਰਹੇਗੀ। Malkeet allrounder ਨੂੰ ਫੋਲੋ ਕਰਦੇ ਰਹੋ। ਠੀਕ ਹੈ ਜੀ, thank you, ਧੰਨਵਾਦ।